ਹਾਂ ਜੀ ਅੰਤਰਾ ਆਹ ਨਹੀਂ ਅੰਤਰਾ ਬੋਲੀ ਉਹਨਾਂ ਵੱਲੋਂ ਅਮਨਾ ਗੁਰੂ ਤੁਹਾਡੇ ਲਈ 11 ਅਮਨਾ ਗੁਰੂ ਸਾਰਾ ਉਹੀ ਬੋਲ ਰਿਹਾ ਪਿਆਰ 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 ਨੂੰ ਪਤਾ ਹੀ ਹੈ ਨਾ ਪਰ ਅਮਨੇ ਦਾ ਤੇ ਅਮਰਤ ਦਾ ਬਹੁਤ ਵੱਡਾ ਧੰਨਵਾਦ ਹੈ ਵਾਹ ਬੰਦਾ ਲੱਗਦਾ ਉਹ ਵੀ ਤਾਂ ਵੀਰ ਜੀ ਵੀਡੀਓ ਬਣਾਉਣ ਲੱਗੇ ਵੀਡੀਓ ਬਣਾਉਣ ਲੱਗਿਆ ਨਹੀਂ ਨਹੀਂ ਮੈਂ ਤਾਂ ਇਹਦਾ ਉਹ ਟੂਰਨਾਮੈਂਟ ਦੇ ਇਹ ਮੇਰਾ ਵੱਡਾ ਭਰਾ ਹੈ ਹਣੀ ਅੰਤਰਾ ਮੈਚ ਸ਼ੁਰੂ ਕਰੀਏ ਧੰਨਵਾਦ ਹੈ ਕਹਿੰਦੇ ਅਮਣਾ ਗੁਰੂ ਸਰ ਉਥੇ ਅਮਰਤ ਸਾਡਾ ਬਹੁਤ ਪਿਆਰਾ ਵੀਰ ਹੈ ਨਾਲ ਹੰਨੀ ਬਾਈ ਹਣੀ ਔਰ ਨਾਲ ਗੋਰਾ ਫੌਜੀ ਹੈ ਸਾਡੇ ਵੀਰ ਨੇ ਪ੍ਰਮਾਤਮਾ ਸਾਡੇ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰ ਨੇ ਵਾਹਿਗੁਰੂ ਚੜ੍ਹਦੀ ਕਲਾ ਰੱਖੀ ਹਮੇਸ਼ਾ ਸਾਡੇ ਵੀਰਾਂ ਨੂੰ ਕਿਉਂਕਿ ਬਲੂਡ ਦੀ ਟੀਮ ਦੇ ਲਈ ਬਹੁਤ ਵੱਡੀ ਸਪੋਰਟ ਹੁੰਦੀ ਸਾਡੇ ਭਰਾਵਾਂ ਦੀ ਆਪਣਾ ਫਰਜ਼ ਵੀ ਬਣਦਾ ਵੀ ਨਵੇਂ ਮੁੰਡੇ ਆਪਾਂ ਉਹਨਾਂ ਨੂੰ ਐਪਰੀਸ਼ੀਏ ਕਰੀਏ ਉਹਨਾਂ ਨੂੰ ਹੌਸਲਾ ਦੇਈਏ ਅੱਗੇ ਆਉਣਗੇ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਮੈਂ ਬੇਬੀ ਕਰਦਾ ਵੀਰਾ ਜੀ ਕਰੀਏ ਲੈ ਸ਼ੁਰੂ ਲਓ ਸਾਹਮਣੇ ਕਬੱਡੀ ਪੈ ਗਈ ਓਏ ਤੇ ਅੱਲਾਹ ਦੇ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਕੋਈ ਹੁੰਦੀ ਹੈ ਜਿੱਥੇ ਜਾਂਦਾ ਸਾਜੀ ਸਾਜੀ ਸ਼ਾਦੀ ਸ਼ਾਦੀ ਹੁੰਦੀ ਹੈ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਸ਼ਕਰਪੁਰੀਆਂ ਤੇ ਹਾਕਮ ਵਾਲੀਆ ਜੱਗੋ ਪਹਿਲੀ ਤੇ ਪਹਿਲਾ ਮੁਕਾਬਲਾ ਕਰਦਾ ਹੈ ਨੰਬਰ ਰੇਡਰ ਦਾ ਵੀ ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਬਣਦਾ ਜੇਤੂ ਮੇਲੇ ਦਾ ਅਣਖ ਦਵਾਉਂਦੀ ਜਿੱਤਾਂ ਦਾਵਾ ਰਾਜਾ ਰਾਜੇ ਚੁੱਲੇ ਦਾ ਅਣਖ ਦਵਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ ਆ ਕਹਿੰਦੇ ਮੂੜੀਆਂ ਇਸ ਵੇਲੇ ਆਹ ਸਿਸਰ ਵਾਲਾ ਨੌਜਵਾਨ ਕਬੱਡੀ ਪੌਂਡ ਦੇ ਲਈ ਵਧਿਆ ਹੋਇਆ ਆ ਚਾਰੇ ਕਹਿੰਦੇ ਤਿਆਰ ਵਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਉਧਰ ਕਹਿੰਦੇ ਵੀ ਤਰਨੀ ਸਾਡਾ ਵੀਰ ਹੈ ਕਹਿੰਦੇ ਮਰੀਲਾ ਤੋਂ ਉਹਨਾਂ ਵੱਲੋਂ ਆਹ ਰੇਡ ਤੇ ਕਹਿੰਦੇ 500 ਰੁੱਤਾ ਜਾਵੇਗਾ ਚਰਨੀ ਵੱਲੋਂ ਇਥੇ ਕਹਿੰਦੇ ਅਮਰਤੋੜੀ ਵੀਰ ਨੇ ਨਾਲ ਕਹਿੰਦੇ ਮਣੀ ਗੋਰਾ ਫੌਜੀ ਤੇ ਆਪਣਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ ਬਾ ਉਹਨੇ ਸਾਡੀ ਜ਼ਿੰਦਗੀ ਦਾ ਅੱਜ ਕਹਿੰਦੇ ਸੰਘੇੜੇਪਿੰਡ ਦੇ ਵਿੱਚ ਉਹ ਚੋਟੀ ਦੇ ਮੁਕਾਬਲੇ ਓਏ ਕਾਲੇ ਸ਼ਾਜੀ ਆ ਗਿਆ ਸ਼ਾਹਿਆਦ ਅਲੀ ਕਹਿੰਦੇ ਮੇਰੇ ਵੀਰੋ ਮੁੰਡਾ ਗੁਜਰਾ ਦਾ ਲਗਾਤਾਰ ਦੋ ਦਿਨ ਹੋ ਗਏ ਬੈਟਸਮੈਨ ਦਾ ਆ ਰਿਹਾ ਹੈ ਅੱਜ 41 41 ਹਜ਼ਾਰ ਦਾ ਬੈਟ ਕੌਣ ਬਣਦਾ ਢਾਂਗੇ ਵਾਲਾ ਬਾਪੂ ਚੰਨਣ ਸਿੰਘ ਦਾ ਪੋਤਰਾ ਕਬੱਡੀ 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 ਮੁਕਾਬਲਾ ਸਖਤ ਹੈ ਬੂਰੇ ਹੋ ਗਿਆ ਇੱਕ ਪਾਸੇ ਸ਼ਾਜੀ ਤੇ ਦੂਸਰੇ ਪਾਸੇ ਗੁਰਵਿੰਦਰ ਆ ਗਿਆ ਸ਼ਾਜੀ ਮੂਸਪਰੇ ਪਹੁੰਚਦੀ ਕਰਦੇ ਹੋ ਗਰਾਊਂਡ ਦੇ ਵਿੱਚ ਭਾਨੀ ਨੂੰ ਮੇਰੀ ਬੇਨਤੀ ਹੈ ਅਮਰੀਕ ਜਸ਼ਨ ਆ ਗਿਆ ਆਓ ਸਾਹਮਣੇ ਕਹਿੰਦੇ ਜਸ਼ਨ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਇਹ ਕਹਿੰਦੇ ਜਸ਼ਨ ਹੈ ਔਰ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰਮਣ ਕਹਿੰਦੇ ਕੁੱਤਵਾ ਬਾਂਹੜੀਆਂ ਵਾਲਾ ਵੀਰ ਬਬੂ ਹਸਰੇ ਹੋਣੀ ਗੱਗੀ ਸਰਪੰਚ ਝਮਟ ਵਿਸ਼ੇਸ਼ ਤੌਰ ਤੇ ਧੰਨਵਾਦ ਆਓ ਜਿਹੜੇ ਵੱਡੇ ਪਿਆਰ ਤੇ ਸਤਿਕਾਰ ਚਰਨੀ ਟੁੰਗਾ ਹੀੜੀ ਉਹਨਾਂ ਵੱਲੋਂ ਕਹਿੰਦੇ ਆਹ ਰੇਡ ਦੇ ਉੱਪਰ 500 ਦੱਪਾ ਜਾਵੇਗਾ ਪੈਸੇ ਨਾਲ ਦੀ ਨਾਲ ਲੈ ਜਿਓ ਵੀਰ ਵੜ ਕੇ ਪੈਸੇ ਨਾਲ ਦੀ ਨਾਲ ਵੀਰਾ ਵੜ ਕੇ ਲੈ ਜਿਓ ਓਏ ਕਬੱਡੀ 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 ਕਾਲੇ ਦੇਖ ਸਾਹਮਣੇ ਓ ਜਸ਼ਨ ਭੱਜਿਆ ਤੇ ਅੰਬਾ ਆ ਗਿਆ ਮੇਰੇ ਵੀਰੋ ਸੁਰਸਗ ਪਿੰਡ ਪਲਵਾਨਾਂ ਦਾ ਸੂਰ ਵੀਰ ਜਵਾਨਾਂ ਦਾ ਆ ਕਿੰਨੇ ਰਮਣੇ ਦਾ ਚਿਹਤਾ ਮੇਰੇ ਵੀਰੋ ਕਤਵਾ ਬਾਂਹਮਣੀਆਂ ਵਾਲੇ ਦਾ ਇੱਕ ਪਾਸੇ ਯੱਕੂ ਲੱਗਿਆ ਹੋਇਆ ਹਕਮ ਵਾਲਾ ਪਿੰਡਾ ਮੁੰਨਾ ਮਾਰਸਾ ਵੱਲਦਾ ਦੂਸਰੇ ਪਾਸੇ ਘਾਂਗੇ ਵਾਲਾ ਮੁੰਡਾ ਫਾਜ਼ਲ ਕਾ ਦੇ ਇਲਾਕੇ ਦਾ ਪਰ ਸਾਹਮਣੇ ਅੰਬਾ ਭੱਜ ਗਿਆ ਅਮਰੀਕ ਪੂਰੀ ਆ ਗਿਆ ਬਹਤ ਤੋਂ ਬੰਦੇ ਰਾਜ ਜੀ ਸਾਡੇ ਵਿੱਕੀ ਮਹਤ ਜੀ ਕਹਿੰਦੇ ਵੀ ਜਿਹੜੇ ਪਾਸੇ ਮਰਜੀ ਹੁਣ ਜੱਫਾ ਲੱਗ ਜੇ ਪਹਿਲਾ ਜੱਫਾ ਲੱਗ ਗਿਆ ਉਧਰ ਕਹਿੰਦੇ ਦਿਲਪ੍ਰੀਤ ਬੱਬਲੂ ਜੀ ਵੀਰ ਨੇ ਉਹ ਕਹਿੰਦੇ 1100 ਦੇਵਾਂਗੇ ਇਹ ਜੱਫਾ ਲੱਗ ਜਾਂਦੇ 1100 ਲੰਪਾ ਜਾਵੇਗਾ ਜਿਹੜੇ ਪਾਸੇ ਮਰਜੀ ਪਹਿਲਾ ਜੱਫਾ ਲੱਗ ਜਾ ਤੇ 1100 ਦਿੱਤਾ ਜਾਵੇਗਾ ਲੈ ਵੀ ਕਾਲਿਆ ਨੌਜੋਨ ਰਾਣਾ ਕਹਿੰਦਾ ਹੋਲਡ ਕਰ ਦਿਓ ਰੀਪਰੇ ਦੇ ਦਿਓ ਆਹ ਸਾਹਮਣੇ ਕਹਿੰਦੇ ਸ਼ਾਂਜੀ ਸ਼ਖੇਪੁਰੀਆ ਪਹਿਲੀ ਵੀਚੇ ਦੇ ਬੰਦਿਆਣਾ ਫੇਰ ਕੀ ਮੌਕਾ ਉਹ ਕਬੱਡੀ ਪਾਉਣ ਦੇ ਲਈ ਨੌਜਨ ਸ਼ਕਰਪਰੀਆ ਸ਼ਹਿਜਾਨ ਅਲੀ 14 ਜਨਵਰੀ ਦੇ ਸੱਦੇ ਵੀ ਲਾ ਰਿਹਾ ਹੈ ਹਯਾਤ ਕਬੱਡੀ ਕਲੱਬ ਵਾਲੇ ਕਹਿੰਦੇ ਜੱਸੀ ਦਾ ਚਿਹਤਾ ਸਰਵੇ ਪੈਲਡੀਮ ਨੂੰ ਮਾਣ ਹੈ ਆ ਮੁੰਡੇ ਦੀ ਖੇਡ ਦੇ ਉੱਪਰ ਮੁੰਡਾ ਗੁਜਰਾ ਦਾ ਬਦ-ਬਦ ਕਬੱਡੀਆਂ ਪਾ ਰਿਹਾ ਹੈ ਲੈ ਵੀ ਜੱਗੂ ਮੁੰਡਾ ਮਾਨਸਾ ਮਲ ਦਾ ਹਾਕਮ ਵਾਲੀਆ ਹਾਕਮ ਵਾਲੀਆ ਜੱਗੂ ਤੇ ਸ਼ਾਜੀ ਬੱਲੇ ਬੱਲੇ ਟੱਕਰ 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 ਕਰ ਸਿਰੇ ਦੀ ਆਉ ਜਾਂਦਾ ਛਾਜੀ ਖਵਾ ਦੇ ਨਾਲ ਗੱਲਾਂ ਕਰਦਾ ਆਉ ਜਾਂਦਾ ਛਾਜੀ ਬੂਰੀਆਂ ਆ ਗਿਆ ਅਮਰੀਕ ਆਓ ਸਾਹਮਣੇ ਕਹਿੰਦੇ ਬੂਰੀਆਂ ਦੀਆਂ ਰੇਟਾਂ ਦੇ ਪੰਜ ਸੌ ਦਿੱਤਾ ਜਾਵੇਗਾ ਸਾਡੇ ਜਗਪਾਲ ਖੇੜਾ ਤੇ ਨਾਲ ਕਹਿੰਦੇ ਹਰਪਾਲ ਖੇੜਾ ਸਾਡੇ ਵੀਰ ਦੇ ਉਹਨਾਂ ਵੱਲੋਂ ਕਹਿੰਦੇ ਆਓ 500 ਰੁਪਏ ਦੀਆਂ ਰੇਟਾਂ ਦੇ ਉੱਪਰ ਦਿੱਤਾ ਜਾਵੇਗਾ ਲਓ ਬੂਰੀਏ ਕਹਿੰਦੇ ਇੱਕ ਤਗੜਾ ਨੰਬਰ ਜੋੜਦਾ ਹੋਇਆ ਕਾਲੂ ਕਹਿੰਦੇ ਬਲੇਰ ਕੋਟਲੇ ਦੀ ਧਰਤੀ ਹੈ 4 ਤਰੀਕ ਨੂੰ ਕਹਿੰਦੇ ਸਿਕਤਕਲ 5 ਨੂੰ ਟਾਖਿਆਂ ਦੇ ਵਿੱਚ ਬੱਲੇ ਬੱਲੇ 8 ਨੂੰ ਸਾਰੀ ਦੀ ਧਰਤੀ ਲਾਉ ਨੂੰ ਪੰਜੋਖਰਾ ਸਾਹਿਬ ਉਹ ਵੱਡੇ ਮੇਲੇ ਨੇ ਉਹ ਸ਼ਾਜੀ ਆ ਗਿਆ ਉਹ ਸ਼ਹਿਜ਼ਾਦ ਅਲੀ ਮੇਰੇ ਵੀਰੇ 41 41000 ਵਾਲੀਆਂ ਅਮਰੀਕ ਦੇ ਕਹਿਣ ਵਾਂਗੂੰ ਪੈਂਦੀਆਂ ਅੱਜ ਮੇਲਾ ਸੰਘੇੜਿਆਂ ਦਾ 1 ਜਨਵਰੀ ਦਾ ਦਿਨ ਹੈ ਨਵੇਂ ਸਾਲ ਦੇ ਵਿੱਚ ਕੌਣ ਬੈਸਟ ਬੰਦਾ ਹੈ ਢਾਂਗੇ ਵਾਲਾ ਹੋ ਗਿਆ ਮੂਰੇ ਹੋ ਗਿਆ ਮੋਹਰੇ ਸਾਜੀ ਤੇ ਘਾਂਡੇ ਵਾਲਾ ਸਾਜੀ ਤੇ ਘਾਂਡੇ ਵਾਲਾ ਗੁਰਵਿੰਦਰ ਗੁਰਵਿੰਦਰ ਆਹ ਫਤਿਹ ਕਾਰ ਬਾਜ਼ਾਰ ਜਤਿੰਦਰ ਕੈਨੇਡਾ ਜੀ ਕਹਿੰਦੇ 1100 ਰੁਪਿਆ ਸਾਜੀ ਵੀ ਇਹ ਗੋਡੀਆਂ ਦੇ ਉੱਪਰ 1100 ਰੁਪਿਆ ਜਾਵੇਗਾ ਸਾਜੀ ਦੀ ਰੇਡਾ ਤੇ 1100 ਦਿੱਤਾ ਜਾਵੇਗਾ ਆ ਜੱਸੇ ਤੇ 1100 ਰੁਪਿਆ ਵਿਕੀ ਮਹੱਤ ਜੀ ਉਹਨਾਂ ਵੱਲੋਂ ਹੈ ਦਿਲਪ੍ਰਿਤ ਬੱਬਲੂ ਜੀ ਸਾਡੇ ਇਹ 1100 ਦਾ ਜਫੇ ਦੇ ਉੱਪਰ ਨਾਲੇ ਜਿੱਦੇ ਜਫੇ ਗੁਰਪ੍ਰੀਤ ਬਾਬਾ ਜੀ ਕਹਿੰਦੇ 500 ਦੇਵਾਂਗੇ ਬੋਰੀਆਂ ਤੇ ਕਹਿੰਦੇ ਕੈਨੇਡਾ ਦੇ ਕੱਪ ਦਾ ਬੈਸਟ ਬਣਿਆ ਹੈ ਰਵੀ ਪ੍ਰਿੰਦਰ ਸਿੰਘ ਪਰਾੜ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਸਟ੍ਰਾਈਕ ਕਰਦਾ ਹੈ ਪਰ ਬੋਰੀਆਂ ਭੱਜ ਗਏ ਉਧਰ ਵੀਰ ਹੈ ਸਾਡੇ ਰਵੀ ਸਾਹਲ ਕਹਿੰਦਾ ਇੱਕ ਜਫਾ 2100 ਦਾ ਘੰਗਿਆੜੇ ਦਾ ਇੱਕ ਜਫਾ 2100 ਦਾ ਕਿਹਦੇ ਵੱਲੋਂ ਭਾਈ ਗੋਰਾ ਫੌਜੀ ਖੜੀ ਫੌਜੀ ਅੰਮਰਕ ਅਸਟ੍ਰੇਲੀਆ ਵੀਰ ਆ ਸਾਡੇ ਆਵਣਾ ਗੁਰੂ ਸਰ ਕਹਿੰਦੇ ਵੀ 2100 ਦਾ ਜਫਾ ਲਗਣਾ ਹੈ ਰੇਡ ਪੈਂਦੀ ਹਾਕਮ ਵਾਲੀਆ ਹਾਕਮ ਵਾਲੀਆ ਰੈਂਬੋ ਆ ਲਾ ਗਿਆ ਟਿਕਾਣੇ ਗੱਲਾਂ ਆ ਲਾ ਗਿਆ ਟਿਕਾਣੇ ਕਿ ਗੱਲ ਗੱਲੇ ਉੱਤੇ ਅਲੀ ਪਗਾਉਣਾ ਆ ਲੱਗਦਾ ਮਾਨਸਾ ਬੱਲਦਾ ਗੱਲ ਗੱਲੇ ਉੱਤੇ ਅਲੀ ਪਗਾਉਣਾ ਲੱਗਦਾ ਮਾਨਸਾ ਬੱਲਦਾ ਰੇਡ ਪੈ ਗਈ ਅੰਮਰ ਉਧਰ ਚਰਨ ਤੁੰਗਾ ਢੇੜੀ ਜਸ਼ਨ ਦੀ ਕੌਡੀ ਦੇ 500 ਦੇਣਗੇ ਚਰਨ ਤੁੰਗਾ ਢੇੜੀ ਉਹ ਲੇਟ ਹੋ ਗਿਆ ਮੈਸਰਾ ਖੜੂ ਕਨੇਡਾ ਦੇ ਨਾਲ ਜਗ ਭਰਪਾਲ ਖੇਰਾ ਉਹਨਾਂ ਵੱਲੋਂ ਜੇ ਉਧਰ ਕਹਿੰਦੇ ਵੀ ਰੈਂਬੋ ਦੇ ਜੱਫੇ ਦੇ ਉੱਪਰ ਵੀ 500 ਤੇ ਕਹਿੰਦੇ ਗੁਰਵਿੰਦਰ ਦੇ ਜੱਫੇ ਦੇ ਉੱਪਰ ਵੀ 500 ਦਿੱਤਾ ਜਾਵੇਗਾ ਉਹ ਬਾਈ ਉਹ ਬਾਈ ਆਟ ਨੰਬਰ ਕਿਹਦਾ ਵੀਰ ਜੀ ਬੋਲਿਓ ਬੜਾ ਜਾਂ ਨੰਬਰ ਨੰਬਰ ਕਿਹਦਾ ਇਹ ਜਸ਼ਨ ਤੇ ਲਈ ਐਨ ਇਲਾਵਾ ਚਾਰ ਟੁੱੰਗਾ ਹੇੜੀ ਵੀਰ ਬਣ ਕੇ ਆਓ ਜੇ ਜੱਗੂ ਹੋਣ ਜੱਫਾ ਲਾ ਕੇ ਤੇ 500 ਜਿਹੜਾ ਆ ਕੀ ਹੋ ਗਿਆ ਵੀਰਾ ਜੀ ਵੀਰ ਹੋ ਤੁਸੀਂ ਮੇਰੇ ਭਰਾ ਉਹ ਦੋ ਹੋ ਗਏ ਉਹ ਦੋ ਦੇ ਹੋਲਡ ਦੋ ਦੇ ਹੋਣ ਕਰ ਲੈ ਮੇਰੇ ਵੇਖੋ ਦੋਏ ਆ ਨੰਬਰ ਕਿੰਦਾ ਹੋਲਡ ਹੈ ਜੀ ਹੋਲਡ ਆ ਨੰਬਰ ਹੋਲਡ ਹੈ ਥੋੜੀ ਗੌਰ ਕਰਿਓ ਆ ਨੰਬਰ ਹੋਲਡ ਹੈ ਲਓ ਸਾਹਮਣੇ ਕਹਿੰਦੇ ਨੌਜਵਣ ਸ਼ਾਜੀ ਕਬੱਡੀ ਪਾਉਂਡ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਇਹ ਸ਼ਾਜੀ ਹੈ ਨੌਜਵਣ ਸ਼ਹਿਜਾਦ ਅਲੀ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ ਚਾਰੇ ਤਿਆਰ ਲਓ ਚਾਰਾਂ ਦੇ ਵਿੱਚ ਕਹਿੰਦੇ ਰੈਂਬੋ ਵਰਗੇ ਇਹ ਵੱਡੇ ਨਾਮ ਦੇ ਦਾ ਖੇਡ ਕਬੱਡੀ ਦੇ ਲਓ ਰੈਂਬੋ ਕਹਿੰਦੇ ਇੱਕ ਰਾਏ ਤੇ ਕੀਤੀ ਉਧਰ ਘਾਗੇ ਦਾ ਗੁਰਵਿੰਦਰ ਸਿੰਘ ਹੈ ਜਿਹਦੇ ਪਿੰਡ 19 ਤਰੀਕ ਨੂੰ ਬਹੁਤ ਵੱਡਾ ਮੇਲਾ ਹੋਵੇਗਾ ਆਹ ਕਹਿੰਦੇ ਭੂਰੀਆ ਰੇਡ ਪਾ ਰਿਆ ਆਹ ਕਾਲੇ ਤਾਰੋ ਗੱਲ ਮੁੰਡੇ ਦੇ ਅਲੀ ਫੌਜੀ ਵਰਗੇ ਭਰਾ ਦੇ ਸਾਡੇ ਆਪਣੇ ਵਰਗੇ ਗੁਰੂਸ੍ਰੀ ਇਹ ਕਹਿੰਦੇ ਜੇ ਘਾਂਗੇ ਵਾਲਾ ਸ਼ਾਦੀ ਨੂੰ ਜਫਾ ਲਾਵੇ ਤੇ 51 ਸੱਤ ਦਾ ਜਾਨ ਨਹੀਂ ਫਿਰ ਸ਼ਾਦੀ ਦਾ ਭਾਈ ਇੱਕ ਪਾਸੇ ਲਾਉਣੇ ਪੈਸੇ ਭਾਈ ਦੋਨੇ ਪਾਸੇ ਜੇ ਸ਼ਾਦੀ ਪੱਜ ਕੇ ਪਰ ਸ਼ਾਦੀ ਨੂੰ 5100 ਜੇ ਸ਼ਾਦੀ ਭੱਜ ਗਏ ਤੇ ਸ਼ਾਦੀ ਨੂੰ 5100 ਫਿਰ ਇਹ ਤੇ ਰੀਅਲ ਹਾਂ ਨਾ ਸਹੀ ਹਾਂ ਅਮਰੀਕ ਭਾਈ ਜਾਂ ਤੇ ਫਿਰ ਰੇਡਰ ਦਾ ਜਾਂ ਫਿਰ ਜਾਫੀ ਦਾ ਆਹ ਵੱਡੇ ਵੀਰ ਕਹਿੰਦੇ ਵੀ ਚੱਕਰੀ ਕੋਈ ਨਹੀਂ ਰੇਡ 5100 ਦੀ ਆ ਘਾਂਗੇ ਵਾਲਿਆ 5100 ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ ਟੱਕਰ ਸਿਰੇ ਦੀ ਗੁਰਵਿੰਦਰ ਇੱਥੇ ਰੱਖ ਆਹ ਲੱਗ ਗਿਆ 5100 ਦਾ ਅਮਰੀਕ ਦੱਸੀ ਕਿਹਦੇ ਕਿਹਦੇ ਵੱਲੋਂ 5100 ਆ ਆਹ ਸਾਹਮਣੇ ਪੂਰੀ ਫੌਜੀ ਥੋੜੀ ਸਾਡੇ ਵੀਰ ਨੇ ਹੈਨੀ ਫੌਜੀ ਥੋੜੀ ਇਹਨਾਂ ਨੇ Google Pay ਕਰਨਾ ਭਾਈ ਜਿੱਤੇ ਮਰਜ਼ੀ ਕਰਾ ਲੋ ਕਰਾ ਲੋ ਹੈਨੀ ਨੂੰ ਕਰਵਾ ਲੋ ਗੌਰਵ ਗੌਰਵ ਦੱਸਦੀ ਵੀ ਕਿਹਨੂੰ ਕਰਵਾਉਣੇ ਕਰਵਾ ਲੋ ਲਓ ਸਾਹਮਣੇ ਨੰਬਰ ਇਸ ਵੇਲੇ ਬੂਰੀਆ ਜੋੜ ਗਿਆ ਆਪਣੀ ਟੀਮ ਦੇ ਲਈ ਲਓ ਬੁਰੀਆ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਓ ਸਾਹਮਣੇ ਅੰਬੇ ਦੀ ਕਬੱਡੀ ਪੈ ਰਹੀ ਹੈ ਉਥੇ ਕਹਿੰਦੇ ਭੋਰੂ ਕੈਨੇਡਾ ਗੱਗੀ ਗਿਲ ਕੈਨੇਡਾ ਨਾਲ ਨਰਪੈ ਭੱਦਲਵੱਡ ਆਓ ਸਾਹਮਣੇ ਅੰਮਾ ਤੇ ਜੱਗੂ ਅੰਮਾ ਤੇ ਜੱਗੂ ਅੰਮਾ ਤੇ ਜੱਗੂ ਉਧਰ ਭਾਈ ਭਾਈ ਹਰ ਜਾਓ ਪਾਸੇ ਯਾਰ ਪਤਾ ਕੀ ਆ ਵੱਡੇ ਭਾਈ ਯਾਰ ਪਲੇਅਰ ਆ ਪਲੇਅਰਾਂ ਦੇ 7 ਵਜੇ ਕੀ ਜੁਮੇਵਾਰ ਕੌਣ ਹੈ ਇਹ ਗੱਲ ਦਾ ਵੀਰੇ ਯਾਰ ਯਾਰ ਥੋੜਾ ਜਿਹਾ ਪਲੀਜ਼ ਤੁਸੀਂ ਭਾਈਓ ਵੀਰਓ ਤੁਸੀਂ ਬੇਤੀ ਹੈ ਵੀਰੇ ਕਿੰਨੀ ਭਾਈ ਦੋ ਬੰਦੇ ਭੇਜਦੇ ਭਰਾਵਾਂ ਕੇ ਗਰਾਊਂਡ ਦੇ ਪਾਸੇ ਕਿੰਨੀ ਥੋੜਾ ਜਿਹਾ ਦੇਖਿਓ ਸੋਹਣੇ ਭਾਈ ਵੀਰ ਵੜ ਕੇ ਤੁਸੀਂ ਭਾਈਓ ਸਾਰੇ ਭਰਾ ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ ਜਿਹੜਾ orange ਰੋ ਉਹ ਵੀ ਸਾਲਾ ਬੋਤਲ ਛੱਡ ਕੇ ਭੱਗ ਗਿਆ ਕਿਰਪਾ ਕਰਕੇ दारू ਪੀ ਕੇ ਭਰਾਵਾਂ ਕੇ ਗਰਾਊਂਡ 'ਚ ਨਾ ਬੜੋ ਯਾਰ ਖਿਡਾਰੀਆਂ ਦੀ ਮਿਹਨਤ ਆ ਭਾਈ ਘਰੇ ਬੈਠਣਾ ਬਹੁਤ ਔਖਾ ਹੈ ਜੇ ਕਿਸ ਨੇ ਛੱਟ ਫੇਟ ਲਾਗੀ ਵੀਰਾ ਵੜ ਕੇ ਹੱਥ ਵੜ ਕੇ ਵੇਂਦੀ ਹੈ ਆਓ ਸਾਹਮਣੇ ਕਹਿੰਦੇ ਰੇਡ ਪੂਰੀਏ ਦੀ ਅਮਰੀਕ ਸਾਹਮਣੇ ਪੂਰੀਏ ਦੀ ਕਬੱਡੀ ਪੈ ਰਹੀ ਹੈ ਪੂਰੀਏ ਕਹਿੰਦੇ ਸਿਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਆਓ ਸਾਹਮਣੇ ਪੂਰੀਏ ਸਿਸਰ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਆ ਸ਼ਹਿਜਾਦ ਹੈ ਨੋਇਣ ਸ਼ਕਰਪੁਰੇ ਵਾਲਾ ਕਿੰਦੇ ਅੱਬੂ ਦਾ ਹੌਸਲਾ ਅੰਮੀ ਦੀਆਂ ਦੁਆਵਾਂ ਨੇ ਅੱਬੂ ਦਾ ਹੌਸਲਾ ਤੇ ਅੰਮੀ ਦੀਆਂ ਦੁਆਵਾਂ ਨੇ ਇਹ ਕਦੇ ਟ੍ਰਾਂਟੋ ਕੱਪ ਦਾ ਬੈਸਟ ਹੈ ਮੇਰੇ ਮਿੱਤਰੋ ਜਿਹੜਾ ਹੁਣ ਕਬੱਡੀ ਪਾ ਰਿਹਾ ਉਹ ਦਰਦ ਕਦੇ ਪਿੰਡ ਸਗੇੜੇ ਦੀ ਆਹ ਕਹਿੰਦੇ ਰੈਂਬੋ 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 ਔਰ ਰੈਂਬੋ ਟਰਾਈ ਕਰਦਾ ਨੰਬਰ ਕਹਿੰਦੇ ਰੇਡਰ ਦਾ ਗਾਲੇ ਆ ਨੌਜਵਾਨ ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਇਹ ਮੁੰਡੇ ਜਿਹੜੇ ਗਰਾਊਂਡ ਦੇ ਵਿੱਚ ਖੇਡ ਰਹੇ ਹੈ ਸ਼ਾਜੀ ਕਹਿੰਦਾ 14 ਨੂੰ ਸਾਰੇ ਸ਼ਕਰਪੁਰੇ ਮਿਲਣਗੇ ਤੇ ਸ਼ਾਜੀ 11 ਨੂੰ ਸਾਰੇ ਘਾਂਗੇ ਮਿਲਣਗੇ ਇਹ ਵੀ ਅਮਰੀਕੀ ਵੀ ਗੱਲਾਂ ਵੱਖਰੀਆਂ ਪਿਆਰ ਹੈ ਮੁੰਡਿਆਂ ਦਾ ਆਓ ਸਾਹਮਣੇ ਰੇਡ ਬੂਰੀਏ ਦੀ ਹਰਪਾਲ ਖੇਰਾ ਪੋਰੂ ਕੈਨੇਡਾ ਉਹ ਕਹਿੰਦੇ ਵੀ 500 ਦਿੱਤਾ ਜਾਵੇਗਾ ਬੂਰੀਏ ਵੀ ਆਹ ਰੇਡ ਦੇ ਉੱਪਰ 500 ਦਿੱਤਾ ਜਾਵੇਗਾ ਬਟ ਮੈਂ ਆ ਕੀ ਹੋ ਗਿਆ ਜੀ ਜਿਹੜਾ ਜਸ਼ਨ ਦੀ ਰੇਡ ਤੇ ਹੋਣ ਸੀਗਾ ਜੀ ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ ਜਿਹੜਾ ਜਸ਼ਨ ਦਾ ਹੋਣ ਸੀਗਾ ਉਹ ਨੰਬਰ ਮੈਨੂੰ ਲੱਗਦਾ ਵੀ ਸ਼ੋਸ਼ਕ ਵਾਲੇ ਫੋਲੇ ਦਾ ਮੇਰੇ ਵੀਰੋ ਆਹ ਗੱਲਾਂ ਕਹਿੰਦੇ ਟੰਗਾਣੇ ਐ 41 41000 ਕਬੱਡੀ ਸ਼ਾਜੀ ਦੀ ਕਬੱਡੀ ਕਹਿੰਦੇ ਸ਼ਾਜੀ ਦੀ ਆਹ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਰਹੀ ਹੈ ਉਧਰ ਕਹਿੰਦੇ ਵੀ ਗੋਰਾ ਫੌਜੀ ਤੇ ਹੱਦੀ ਫੌਜੀ ਉਹ ਵੀਰ ਕਹਿੰਦੇ ਵੀ ਜੇ ਫੂਲਾ ਜੱਫਾ ਲਾ ਗਿਆ ਤੇ ਅਸੀਂ 1100 ਦੇਵਾਂਗੇ ਜੇ ਹੁਣ ਫੂਲਾ ਜੱਫਾ ਲਾ ਗਿਆ ਘਾਗੇ ਦਾ ਗੁਰਵਿੰਦਰ ਤੇ ਸ਼ਾਜੀ ਘਾਗੇ ਦਾ ਗੁਰਵਿੰਦਰ ਤੇ ਸ਼ਾਜੀ ਬੱਲੇ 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 ਬਾਪੂ ਚੰਨਣ ਸਾਉ ਦਾ ਬੋਤਲ ਨਹੀਂ ਹੋ ਰਿਹਾ ਆ ਜੱਫਾ ਕਹਿੰਦੇ ਘਾਗੇ ਵਾਲਾ ਜਲ ਬਣਾ ਗਿਆ ਆ ਹੁੰਦਾ ਪਿਆਰ ਖਿਡਾਰੀਆਂ ਦਾ ਨਿਮਰਤਾ ਬਾਤ ਹੈ ਬੱਸੀਆਂ ਵਾਲਿਆ ਗੁਰਵਿੰਦਰ ਜੱਨੇਵਰਤਾ ਬਹੁਤ ਹੈ ਜੇ ਨੀਤਾ ਸਾਫ ਹੈ ਜਿੱਕੇ ਰੱਬ ਨੇ ਲਕੋਕੇ ਵੀ ਅਮਰੀਕ ਹੋਰ ਪ੍ਰੀਤ ਬਾਬਾ ਉਹਨੇ 500 ਪੁਆਇਜ਼ਾ ਕਰ ਦਿੱਤਾ 8 12 ਇੱਕ ਹੋਰ 8 12 ਇੱਕ ਹੋਰ ਥੋੜਾ ਜਿਹਾ ਕਬੱਡੀ ਦੀ ਗੱਲ ਕਰ ਲਈਏ ਪੂਰੀਆ ਕਹਿੰਦੇ ਸ਼ੀਸ਼ਰ ਦੀ ਧਰਤੀ ਦਾ ਪੂਰੀਆ ਕਬੱਡੀ ਪਾ ਰਿਹਾ ਹੈ ਸ਼ੀਸ਼ਰ ਵਾਲਾ ਪੂਰੀਆ ਕੰਬੈਨਾ ਵਾਂਜੇ ਤੋਂ ਟ੍ਰੈਕਟਰਾਂ ਦਾ ਜਿੱਤ ਅੱਜ 41000 ਜਿੱਤਨੋਂ ਫਿਰਦਾ ਹੈ ਸ਼ੀਸ਼ਰ ਵਾਲਾ ਪੂਰੀਆ ਤੇ ਸ਼ੋਸ਼ਕ ਵਾਲਾ ਫੋਲਾ ਫੂਲਾ ਤੇ ਪੂਰੀਆ ਪੂਰੀਆ ਤੇ ਫੂਲਾ ਸਾਹਮਣੇ ਕਿਹਦੇ ਨੰਬਰ ਜੁੜ ਗਿਆ ਇਹ ਸਮਾਪਤ ਬੋਲੇ 21 ਸਕੋਰ ਹਾ ☬ਸਤਿ ਸ਼੍ਰੀ ਅਕਾਲ ਆਓ ਜੀ ਬੈਟ ਦੱਸਿਏ ਕਿਹੜੇ ਖਿਡਾਰੀ ਬਣੇ ਐ ਫਾਸਟ ਟੀਮ ਆਲਮਗੀਰ ਸਾਹਿਬ ਸੈਕੰਡ ਟੀਮ ਜਿਹੜੀ ਸੁਰ ਸਿੰਘ ਵਾਲਾ ਅੱਜ ਦੇ ਮੇਲੇ ਤੇ ਸੀਸ਼ਰ ਵਾਲੇ ਪੂਰੀਏ ਨੇ 8 ਕਬੱਡੀਆਂ ਪਾ ਕੇ 8 ਨੰਬਰ ਲੈ ਆ ਮੇਰੇ ਵੀਰੋ 41000 ਦਾ ਜੇਤੂ ਸੀਸ਼ਰ ਵਾਲਾ ਪੂਰੀਆ ਅੱਜ ਦੇ ਮੇਲੇ ਤੇ 8 ਕਬੱਡੀਆਂ ਪਾ ਕੇ 8 ਨੰਬਰ ਲੈ ਕੇ ਸੀਸ਼ਰ ਵਾਲਾ ਪੂਰੀਆ